ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਪਰਮਿੰਦਰ ਸੋਢੀ ਜੀ ਦੁਆਰਾ ਪੰਜਾਬੀ ਵਿੱਚ ਅਨੁਵਾਦ ਕੀਤੀ ਪੁਸਤਕ ਧੰਮਪਦ। ਬੁੱਧ ਜੋ ਜਾਗ ਚੁੱਕਾ ਹੈ, ਉਹ ਬੁੱਧ ਅਖਵਾਉਂਦਾ ਹੈ। ਬੁੱਧ ਦੀ ਜਿੱਤ ਨੂੰ ਹਾਰ 'ਚ ਨਹੀਂ ਬਦਲਿਆ ਜਾ ਸਕਦਾ, ਨਾ ਹੀ ਕੋਈ ਉਸ ਨੂੰ ਹਰਾ ਸਕਦਾ ਹੈ। ਅਜਿਹਾ ਬੁੱਧ ਸਮੇਂ ਤੇ ਸਥਾਨ ਦੀਆਂ ਹੱਦਾਂ ਤੋਂ ਮੁਕਤ ਹੁੰਦਾ ਹੈ। ਉਹ ਸਦਾ ਆਨੰਦ ਦੀ ਅਵਸਥਾ 'ਚ ਰਹਿੰਦਾ ਹੈ। ਉਸ ਨੂੰ ਦੁਨਿਆਵੀ ਗੱਲਾਂ ਨਾਲ ਭਰਮਾਇਆ ਨਹੀਂ ਜਾ ਸਕਦਾ। ਜੋ ਜਾਗ ਚੁੱਕਾ ਹੈ, ਉਹ ਬੁੱਧ ਅਖਵਾਉਂਦਾ ਹੈ। ਬੁੱਧ ਤ੍ਰਿਸ਼ਨਾ ਰੂਪੀ ਜ਼ਹਿਰੀਲੀ ਵੇਲ ਤੋਂ ਆਜ਼ਾਦ ਹੁੰਦਾ ਹੈ। ਬੁੱਧ ਸਮੇਂ ਤੇ ਸਥਾਨ ਦੀਆਂ ਹੱਦਾਂ ਤੋਂ ਮੁਕਤ ਹੁੰਦਾ ਹੈ। ਉਹ ਸਦਾ ਆਨੰਦ ਦੀ ਅਵਸਥਾ 'ਚ ਰਹਿੰਦਾ ਹੈ। ਉਸ ਨੂੰ ਦੁਨਿਆਵੀ ਗੱਲਾਂ ਨਾਲ ਭਰਮਾਇਆ ਨਹੀਂ ਜਾ ਸਕਦਾ। ਜੋ ਜਾਗ ਚੁੱਕਾ ਹੈ ਤੇ ਜੋ ਸਦਾ ਸੁਚੇਤ ਹੋ ਕੇ ਰਹਿੰਦਾ ਹੈ, ਉਹ ਬੁੱਧ ਅਖਵਾਉਂਦਾ ਹੈ। ਬੁੱਧ ਧਿਆਨ 'ਚ ਸ਼ਾਂਤੀ ਹਾਸਲ ਕਰਦਾ ਹੈ। ਉਹ ਸਹਿਜ ਤੇ ਸ਼ਾਂਤ ਹੁੰਦਾ ਹੈ। ਉਹ ਤਿਆਗ ਕਰਕੇ ਖੁਸ਼ ਰਹਿੰਦਾ ਹੈ। ਦੇਵਤੇ ਵੀ ਅਜਿਹੇ ਬੁੱਧ ਵਰਗਾ ਹੋ ਸਕਣ ਦੀ ਤਾਂਘ ਰੱਖਦੇ ਹਨ। ਮਨੁੱਖ ਦਾ ਪੈਦਾ ਹੋਣਾ ਅਹਿਮ ਘਟਨਾ ਹੈ। ਉਸ ਦਾ ਜੀਵਨ ਪੰਧ ਔਖਾ ਹੁੰਦਾ ਹੈ, ਜਿੱਥੇ ਸਦੀਵੀ ਸੱਚ ਨੂੰ ਸੁਣਨ ਦਾ ਮੌਕਾ ਵੀ ਬੜੀ ਮੁਸ਼ਕਲ ਨਾਲ ਮਿਲਦਾ ਹੈ। ਇਸੇ ਤਰ੍ਹਾਂ ਬੁੱਧ ਹੋਣਾ ਹੋਰ ਵੀ ਕਠਿਨ ਹੁੰਦਾ ਹੈ। ਮਾੜੇ ਕੰਮ ਨਾ ਕਰੋ, ਚੰਗੇ ਕੰਮ ਕਰੋ, ਆਪਣਾ ਮਨ ਸਾਫ਼ ਰੱਖੋ, ਇਹ ਬੁੱਧ ਪੁਰਸ਼ਾਂ ਦੀ ਸਿੱਖਿਆ ਹੈ। ਸਹਿਣਸ਼ੀਲ ਹੋਣਾ ਤੇ ਦੂਸਰਿਆਂ ਨੂੰ ਖਿਮਾ ਕਰ ਸਕਣਾ ਬੜੀ ਵੱਡੀ ਗੱਲ ਹੈ, ਪਰ ਬੁੱਧ ਪੁਰਸ਼ਾਂ ਨੇ ਨਿਰਵਾਣ ਨੂੰ ਇਸ ਤੋਂ ਵੀ ਉੱਪਰ ਮੰਨਿਆ ਹੈ। ਦੂਸਰਿਆਂ ਦਾ ਨੁਕਸਾਨ ਕਰਨ ਵਾਲਾ ਸੰਨਿਆਸੀ ਨਹੀਂ ਹੋ ਸਕਦਾ। ਦੂਸਰਿਆਂ ਦਾ ਅਪਮਾਨ ਕਰਨ ਵਾਲਾ ਭਿੱਖੂ ਨਹੀਂ ਹੋ ਸਕਦਾ। ਆਪਣੇ ਬੋਲਾਂ ਨਾਲ ਜਾਂ ਕਰਮਾਂ ਨਾਲ ਦੂਸਰਿਆਂ ਨੂੰ ਦੁੱਖ ਨਾ ਦੇਵੋ। ਸੰਜਮ ਵਿੱਚ ਰਹੋ, ਲੋੜ ਜਿੰਨਾ ਹੀ ਖਾਵੋ। ਆਪਣੇ ਬਿਸਤਰੇ ਅਤੇ ਕਮਰੇ ਵਿੱਚ ਇਕਾਂਤ ਬਣਾਈ ਰੱਖੋ। ਅੰਤਰ ਧਿਆਨ ਹੋਣ ਦਾ ਅਭਿਆਸ ਕਰਦੇ ਰਹੋ। ਇਹੀ ਜਾਗੇ ਹੋਏ ਬੁੱਧ ਪੁਰਸ਼ਾਂ ਦੀ ਸਿੱਖਿਆ ਹੈ। ਸੋਨੇ ਦੇ ਸਿੱਕਿਆਂ ਦੀ ਵਰਖਾ ਵੀ ਬੰਦੇ ਦੇ ਕਾਮ ਤੇ ਤ੍ਰਿਸ਼ਨਾ ਨੂੰ ਸ਼ਾਂਤ ਨਹੀਂ ਕਰ ਸਕਦੀ। ਹਰ ਸੁੱਖ ਥੋੜ੍ਹੇ ਚਿਰ ਬਾਅਦ ਖਤਮ ਹੋ ਜਾਂਦਾ ਹੈ। ਜਦ ਇੱਛਾਵਾਂ ਖਤਮ ਹੋ ਜਾਣ ਤਾਂ ਅਸਲੀ ਸੁੱਖ ਪ੍ਰਾਪਤ ਹੁੰਦਾ ਹੈ। ਇਹੀ ਗਿਆਨ ਨੂੰ ਪ੍ਰਾਪਤ ਬੁੱਧ ਪੁਰਸ਼ਾਂ ਦੀ ਸਿੱਖਿਆ ਹੈ। ਮਨੁੱਖ ਡਰਦਾ ਮਾਰਿਆ ਪਹਾੜਾਂ, ਜੰਗਲਾਂ, ਪਵਿੱਤਰ ਬਿਰਖਾਂ ਅਤੇ ਮੰਦਰਾਂ ਦੀ ਸ਼ਰਨ ਵੱਲ ਦੌੜਦਾ ਹੈ, ਪਰ ਇਹਨਾਂ ਥਾਵਾਂ ਦੀ ਸ਼ਰਨ ਸੁਰੱਖਿਅਤ ਨਹੀਂ ਹੁੰਦੀ। ਇਹ ਥਾਵਾਂ ਬੰਦੇ ਨੂੰ ਉਸਦੇ ਦੁੱਖਾਂ ਤੋਂ ਛੁਟਕਾਰਾ ਨਹੀਂ ਦਵਾ ਸਕਦੀਆਂ।
ਪਰ ਜਦ ਕੋਈ ਮਨੁੱਖ ਕਿਸੇ ਬੁੱਧ ਦੀ ਸ਼ਰਨ ਵਿੱਚ ਚਲਾ ਜਾਵੇ ਜਾਂ ਉਸ ਦੇ ਚੇਲਿਆਂ ਦੀ ਸੰਗਤ ਵਿੱਚ ਚਲਾ ਜਾਵੇ ਜਾਂ ਸਦਾ ਸੱਚ ਨਿਯਮਾਂ ਦੀ ਸ਼ਰਨ ਵਿੱਚ ਚਲਾ ਜਾਵੇ, ਤਾਂ ਉਸ ਨੂੰ ਚਾਰ ਮਹਾਨ ਸੱਚਾਈਆਂ ਦਾ ਗਿਆਨ ਹਾਸਲ ਹੋ ਜਾਂਦਾ ਹੈ। ਇਹ ਚਾਰ ਸੱਚਾਈਆਂ ਹਨ: ਦੁੱਖ, ਦੁੱਖ ਪੈਦਾ ਹੋਣ ਦੇ ਕਾਰਨ, ਦੁੱਖ ਦਾ ਖਾਤਮਾ ਤੇ ਦੁੱਖ ਦੇ ਖਾਤਮੇ ਵੱਲ ਜਾਂਦਾ ਰਾਹ। ਇਸ ਰਾਹ ਦੇ ਅੱਠ ਪੜਾਅ ਹਨ। ਜਿਹੜਾ ਮਨੁੱਖ ਇਸ ਸੱਚ ਦੀ ਸ਼ਰਨ ਵਿੱਚ ਚਲੇ ਜਾਂਦਾ ਹੈ, ਉਹ ਸਾਰੇ ਦੁੱਖਾਂ ਤੋਂ ਮੁਕਤ ਹੋ ਜਾਂਦਾ ਹੈ, ਕਿਉਂਕਿ ਇਹ ਸੱਚ ਹੀ ਸੱਚੀ ਤੇ ਸ੍ਰੇਸ਼ਟ ਸ਼ਰਨ ਪ੍ਰਦਾਨ ਕਰਦੇ ਹਨ। ਸੱਚਾ ਗਿਆਨੀ ਪੁਰਸ਼ ਲੱਭਣਾ ਬੜਾ ਮੁਸ਼ਕਲ ਹੁੰਦਾ ਹੈ। ਅਜਿਹਾ ਬੁੱਧ ਪੁਰਸ਼ ਹਰ ਥਾਂ ਪੈਦਾ ਨਹੀਂ ਹੁੰਦਾ। ਜਿਨ੍ਹਾਂ ਲੋਕਾਂ ਨੂੰ ਅਜਿਹੇ ਬੁੱਧ ਪੁਰਖ ਦੀ ਸੰਗਤ ਦਾ ਮੌਕਾ ਮਿਲ ਜਾਂਦਾ ਹੈ, ਉਹ ਬੜੇ ਸੁਭਾਗੇ ਹੁੰਦੇ ਹਨ। ਬੁੱਧ ਸਦਾ ਆਨੰਦ ਦੀ ਅਵਸਥਾ ਵਿੱਚ ਰਹਿੰਦਾ ਹੈ। ਬੁੱਧ ਦੀ ਹੋਂਦ ਆਨੰਦ ਪੈਦਾ ਕਰਦੀ ਹੈ। ਸਦੀਵੀ ਸੱਚ ਨਿਯਮਾਂ ਦੀ ਪਾਲਣਾ ਖੁਸ਼ੀਆਂ ਪੈਦਾ ਕਰਦੀ ਹੈ। ਬੁੱਧ ਪਿੱਛੇ ਚੱਲਣ ਵਾਲੇ ਲੋਕਾਂ ਦਾ ਸਾਵਾਂਪਣ ਸੁੱਖ ਪੈਦਾ ਕਰਦਾ ਹੈ। ਸਹਿਜਤਾ ਅਤੇ ਸਾਵਾਂਪਣ ਜੀਵਨ ਵਿੱਚ ਆਨੰਦ ਲੈ ਕੇ ਆਉਂਦਾ ਹੈ। ਬੁੱਧ ਪੁਰਸ਼ਾਂ ਅਤੇ ਉਹਨਾਂ ਦੇ ਸਿੱਖਿਆਰਥੀ ਨੂੰ ਇੱਜ਼ਤ ਮਾਣ ਦੇਣ ਵਾਲੇ ਲੋਕਾਂ ਦੀ ਜਿੰਨੀ ਤਾਰੀਫ ਕੀਤੀ ਜਾਵੇ ਘੱਟ ਹੈ, ਕਿਉਂਕਿ ਬੁੱਧ ਪੁਰਸ਼ ਬੁਰਾਈਆਂ ਤੋਂ ਦੂਰ ਅਤੇ ਦੁੱਖ ਤੋਂ ਦੁੱਖ ਭੈ ਤੋਂ ਮੁਕਤ ਹੁੰਦੇ ਹਨ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।